ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਫਾਊਂਡਰ ਸੈਕਟਰ। ਆਪਣੀ ਅਕੈਡਮੀ ਵਿੱਚ ਅੱਜ ਆਪਾਂ ਨੂੰ ਬੱਚਿਆਂ ਨੂੰ, ਲਓ ਜੀ, ਚਾਹ ਦਾ ਕੱਪ ਨਾਲ ਬਿਸਕੁਟ ਤੇ ਨਾਲ ਦਲੀਆ ਅੱਜ, ਠੀਕ ਹੈ ਜੀ। ਲਓ ਜੀ, ਤੇ ਚਾਹ ਐਜ਼ ਏ ਪ੍ਰੀ ਵਰਕਆਊਟ ਤੁਹਾਡੇ ਲਈ ਬਹੁਤ ਬੈਨੀਫੀਸ਼ੀਅਲ ਆ, ਬਟ ਇਹਦੇ ਜੇ ਤੁਸੀਂ ਆਦੀ ਹੋ ਤਾਂ ਤੁਹਾਡੇ ਲਈ ਨੁਕਸਾਨਦਾਇਕ। ਰੱਖ ਲਿਓ, ਕੋਈ ਗੱਲ ਨਹੀਂ। ਵਧੀਆ, ਚਾਹ ਤਾਂ ਮੈਂ ਵੀ ਨਹੀਂ ਪੀਂਦਾ ਵੈਸੇ। ਠੀਕ ਹੈ ਜੀ, ਤੇ ਦੇਖ ਲਓ ਜੀ, ਨਾਲੇ ਦੁੱਧ ਵਾਲਾ ਦਲੀਆ ਇਹ ਪ੍ਰੋਪਰ, ਠੀਕ ਹੈ, ਜਿੰਨਾ ਮਰਜ਼ੀ ਖਾਓ। ਦਲੀਏ 'ਚ ਜਿੰਨੀ ਜਾਨ ਆ ਉਨੀ ਕਿਸੇ ਹੋਰ ਚੀਜ਼ 'ਚ ਨਹੀਂ ਹੈਗੀ। ਪਰ ਕੁੜੀਆਂ ਕਈ ਵਾਰ ਨੱਕ ਬੁੱਲ ਚੜਾਉਂਦੀਆਂ ਨੇ ਦਲੀਆ ਖਾਣ ਲੱਗੇ, ਠੀਕ ਹੈ, ਪਰ ਅਸੀਂ ਇੱਥੇ ਤੁਹਾਡੇ ਜੀਭ ਦਾ ਟੇਸਟ ਨਹੀਂ ਦੇਖਣਾ, ਅਸੀਂ ਤੁਹਾਡੇ ਇੱਥੇ ਜਾਨ ਪਾਉਣ ਦਾ ਦੇਖਣਾ। ਲੈ ਪੁੱਤ। ਠੀਕ ਹੈ ਜੀ, ਤਾਂ ਜ਼ਰੂਰ ਵਿਜ਼ਿਟ ਕਰੋ ਪ੍ਰੀਤਮ ਫਿੱਟ ਆਰਮੀ ਅਕੈਡਮੀ। ਤੇ ਲੈ ਰਹੇ ਨੇ ਜਵਾਕ ਨਜ਼ਾਰੇ। ਹੁਣ ਸਹੀ ਆ?
ਸਹੀ ਹੈ ਸਰ, ਚਾਹ ਥੋੜੀ ਘੱਟ ਤੇ ਪਾ ਦਿੰਦੇ।
ਮੈਂ ਹੋਰ ਪਾਵਾਂ ਤੈਨੂੰ?
ਮੈਂ ਗਰਾਊਂਡ ਜ਼ਿਆਦਾ
ਆਹ ਬਾ ਜਿਹੜੇ ਜਵਾਕ ਕਰਦੇ ਨੇ ਵੀ ਹਾਂ, ਆ ਪਤੀਲਾ ਭਰ ਕੇ ਵਾਲਾ ਹਨਾ ਹੈ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ, ਇਹਨੂੰ as a pre workout use ਕਰਿਆ ਕਰੋ। ਠੀਕ ਹੈ ਜੀ।